ਦੇਖੋ ਸਵੇਰੇ ਕੋਈ 9:30 10 ਵਜੇ ਦੇ ਲਾਗੇ ਜੀ ਜਿਵੇਂ ਫਾਲਸ ਕਰ ਲਾਗੇ ਥੋੜਾ ਜਿਹਾ ਫਾਲਸ ਕਰ ਲਾਗੇ ਲਾਈਕ ਕਰ ਲਾਗੇ ਸਵੇਰੇ 9:30 10 ਵਜੇ ਦੇ ਲਾਗੇ ਜਿਹੜਾ ਰਾਇਨ ਇੰਟਰਨੈਸ਼ਨਲ ਗਲੋਬਲ ਸਕੂਲ ਆ ਅਰਬਨ ਐਸਟੇਟ ਏਰੀਏ ਚ ਇਹਨਾਂ ਦੇ ਈਮੇਲ ਆਈਡੀ ਤੇ ਜਿਹੜੀ ਇੱਕ ਬੋਮ ਥ੍ਰੀਟ ਆ ਰਿਪੋਰਟ ਹੋਈ ਸੀ ਇਮੀਡੀਏਟਲੀ ਪੁਲਿਸ ਟੀਮਾਂ ਨੇ ਪ੍ਰੌਮਪਟਲੀ ਸਵਿਫਟਲੀ ਸਕੂਲ 'ਚ ਪਹੁੰਚ ਕੇ ਜਿਹੜਾ ਚੈਕਿੰਗ ਆਉ ਸ਼ੁਰੂ ਕਰਤੀ ਸੀ ਇੱਥੇ ਜਿਹੜੀ ਸਾਡੀ ਡੈਡੀਕੇਟਿਡ ਐਂਟੀ ਸਬੋਟੇਜ ਟੀਮ ਹੁੰਦੀ ਜਿਹਦੇ ਕੋਲੇ ਨੋਨ ਲੀਨੀਅਰ ਜੰਕਸ਼ਨ ਡਿਵਾਈਸ ਐਨ ਐਲ ਜੀ ਡੀ ਤੇ ਬੌਮ ਡਿਟੈਕਸ਼ਨ ਦੇ ਇਕੁਇਪਮੈਂਟ ਜਿਹੜੇ ਹੁੰਦੇ ਉਹ ਵੀ ਇੱਥੇ ਭੇਜੀ 스ਨੀਫਰ ਡੌਗ ਵੀ ਅਸੀਂ ਇੱਥੇ ਉਹਦੀ ਵੀ ਮੂਵਮੈਂਟ ਰੱਖੀ ਤੇ ਹੁਣ ਤੱਕ ਕੋਈ ਵੀ ਐਕਸਪਲੋਸਿਵ ਡਿਵਾਈਸ ਜਾਂ ਕੋਈ ਆਈਡੀ ਜਾਂ ਕਿਸੇ ਵੀ ਹੋਰ ਪ੍ਰਕਾਰ ਦੀ ਕੋਈ ਬੌਮ ਨੋਮਾ ਚੀਜ਼ ਜਿਹੜੀ ਆ ਉਹ ਇਥੋਂ ਬਰਾਮਦ ਨਹੀਂ ਹੋਈ ਆ ਪਰੰਤੂ ਡਬਲੀ ਸ਼ੂਰ ਹੋਣ ਲਈ ਹੁਣ ਅਸੀਂ ਦੁਬਾਰੇ ਇੱਥੇ ਚੈਕਿੰਗ ਕਰਾਂਗੇ ਤੇ ਇਨਸ਼ੋਰ ਕਰਾਂਗੇ ਕਿ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਾ ਹੋਵੇ ਦੂਜੀ ਗੱਲ ਜਿੱਥੋਂ ਵੀ ਇਹ ਈਮੇਲ ਔਰੀਜਿਨੇਟ ਕੀਤੀ ਹੈ ਉਹਦੀ ਬੜੀ ਸਾਇੰਟੀਫਿਕਲੀ ਦੇ ਡੂੰਘਾਈ ਨਾਲ ਅਸੀਂ ਤਫ਼ਤੀਸ਼ ਕਰਾਂਗੇ ਉਦੇ ਆਈਪੀ ਐਡਰੈਸਸ ਉਹਦੀ ਕੰਟਰੀ ਆਫ origin ਜਾਂ ਸਟੇਟ ਆਫ origin ਕੀ ਆ ਉਹਨੂੰ ਪ੍ਰੋਪਰ ਅਸੀਂ ਜਿਹੜਾ ਇਨਵੈਸਟੀਗੇਟ ਕਰਕੇ ਤੇ ਇਸ ਈਮੇਲ ਦੇ ਸੋਰਸ ਤੱਕ ਪਹੁੰਚਣ ਲਈ ਵੀ ਜਿਹੜੇ ਆ ਉਹ ਸਾਇੰਟਿਫਿਕ ਪ੍ਰਯਾਸ ਜਿਹੜੇ ਕੀਤੇ ਸੀ ਸਰ ਕਿੰਨੇ ਸਕੂਲਾਂ ਨੂੰ ਆਏ ਸਰ ਕਿੰਨੇ ਸਕੂਲਾਂ ਨੂੰ ਆਏ ਕਿੰਨੇ ਸਕੂਲਾਂ ਨੂੰ ਆਈ ਸਕਦੇ ਹੁਣ ਹੁਣ ਤੱਕ ਤੇ ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਉਹ ਰਾਇਨ ਇੰਟਰਨੈਸ਼ਨਲ ਸਕੂਲ ਦੀ ਹੈਗੀ ਬਟ ਨਾਰਮਲੀ ਜੇਕਰ ਇਹੋ ਜੇ ਮੇਲਸ ਆਉਂਦੇ ਆ ਤੇ ਕਈ ਵਾਰੀ ਜਿਵੇਂ ਆਪਾਂ ਪਹਿਲਾਂ ਵੀ ਦੇਖਿਆ ਕਿ ਹੋਰ ਡਿਸਟ੍ਰਿਕਟਸ ਚ ਵੀ ਜਦੋਂ ਆਈਸੀ ਤੇ ਕਈ ਸਕੂਲਾਂ ਨੂੰ ਆ ਜਾਂਦੇ ਅਸੀਂ ਆਪਣੇ ਕੰਟਰੋਲ ਰੂਮ ਦੀ ਡਿਊਟੀ ਲਗਾਈ ਹੈ ਕਿ ਜੇਕਰ ਕਿਸੇ ਵੀ ਹੋਰ ਸਕੂਲ ਨੂੰ ਕੋਈ ਇਹੋ ਜਿਹਾ ਈਮੇਲ ਰਿਸੀਵ ਹੋ ਜਾ ਤੇ ਉਹਦੇ ਬਾਰੇ ਵੀ ਸਾਨੂੰ ਸੂਚਿਤ ਕੀਤਾ ਜਾਵੇ ਤੇ ਫੌਰੀ ਤੌਰ ਤੇ ਐਂਟੀ ਸੈਬੋਟਾ ਚੈੱਕ ਜਿਹੜਾ ਹੈ ਉਹ ਬੱਚਿਆਂ ਦੇ ਜਾਨੀਮਾਲੀ ਰਾਖੀ ਲਈ ਅਸੀਂ ਕਰਵਾ ਅਸੀਂ ਕਰਵਾਈ ਹੈ ਕੋਈ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਜੀ ਕਿ ਛੁੱਟੀ ਕਰ ਦਿਤੇ ਜਾਵੇ ਬੱਚਿਆਂ ਦੀ ਛੁੱਟੀ ਬਾਰੇ ਜੀ ਐਡਮਿਨਿਸਟ੍ਰੇਸ਼ਨ ਨਾਲ ਐਸਚਓ ਦੀ ਗੱਲ ਹੋਈ ਸੀ ਅਸੀਂ ਕੋਸ਼ਿਸ਼ ਇਹੀ ਕਰਾਂਗੇ ਕਿਉਂਕਿ ਆਂਟੀ ਸਬੋਟਾ ਚੈੱਕ ਜਿਹੜਾ ਹੈ ਬਟਾ ਬੜਾ ਡਿਟੇਲਡ ਪ੍ਰੋਸੀਜਰ ਹੁੰਦਾ ਹੈ ਇਹਦੇ ਵਿੱਚ ਇਸ ਕਰਕੇ ਅਸੀਂ ਕੋਸ਼ਿਸ਼ ਇਹੀ ਕਰਾਂਗੇ ਕਿ ਬੱਚਿਆਂ ਦੀ ਇੱਥੇ ਛੁੱਟੀ ਕਰਵਾਈ ਜਾਵੇ ਟਾਈਮ ਪਰ ਜਿੰਨਾ ਵੀ ਬਲੂ ਦਿੱਤਾ ਗਿਆ ਉਸ ਜਿਹੜੀ ਈਮੇਲ ਆਈਡੀ ਦੇ ਉੱਪਰ ਕਿ ਉਹ ਸਮਾਂ ਬਹੁਤ ਜ਼ਿਆਦਾ ਰਿਸਕੀ ਹੈ ਆਪਣੇ ਲਈ ਸ਼ੈਰ ਲਈ ਨਹੀਂ ਇਹੋ ਜੀ ਕੋਈ ਗੱਲ ਨਹੀਂ ਜੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਵੇਂ ਹੀ ਇਨਫੋਰਮੇਸ਼ਨ ਆਈ ਸੀ ਇਮੀਡੀਏਟਲੀ ਐਸਐਚਯੂ ਅਰਬਨ ਸਟੇਟ ਵਿਦਨ ਮਿੰਟਸ ਇੱਥੇ ਪਹੁੰਚ ਗਏ ਸੀ ਮੈਂ ਪ੍ਰੋਟੋਕਾਲ ਡਿਊਟੀ 'ਚ ਸੀਗਾ ਜਿਵੇਂ ਅੱਜ ਆਪਾਂ ਨੂੰ ਸਾਰਿਆਂ ਨੂੰ ਸਤਾ ਕਿ ਮਾਨਯੋਗ ਚੀਫ ਜਸਟਿਸ ਆਫ ਇੰਡੀਆ ਦੀ ਇੱਥੇ ਵਿਜ਼ਿਟ ਸੀਗੀ ਤੇ ਹੁਣ ਅਸੀਂ ਡਬਲੀ ਐਨਸ਼ੋਰ ਕਰਾਂਗੇ ਕਿ ਕਿਸੇ ਵੀ ਪ੍ਰਕਾਰ ਦੀ ਅਨਸੁਖਾਵੀ ਘਟਨਾ ਜਿਹੜੀ ਹੋਵੇ ਸਰ ਕਿੱਥੋਂ ਆਈਏ ਸਰ ਮੈਨੂੰ ਪਤਾ ਲੱਗਿਆ ਕਿ ਕਿੱਥੋਂ ਆਈ ਸੀ ਉਹ ਹੀ ਮੈਂ ਦੱਸ ਰਿਹਾ ਨਾ ਜੀ ਦੇਖੋ ਜਦੋਂ ਵੀ ਕੋਈ ਇਹੋ ਜੀ ਮੇਲ ਓਰੀਜਿਨੇਟ ਹੁੰਦੀ ਹੈ ਤੇ ਉਹਦੀ ਸਾਇੰਟਿਫਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਜਿਹੜੀ ਆ ਉਹਦੇ 'ਚ ਆਈਪੀ ਐਨਾਲਿਸਿਸ ਹੁੰਦਾ ਹੈ ਜਦੋਂ ਅਸੀਂ ਆਈਪੀ ਐਨਾਲਿਸਿਸ ਕਰਾਂਗੇ ਕਿ ਕਿਹੜੇ ਡਿਵਾਈਸ ਤੋਂ ਕਿਹੜੇ ਕੰਪਿਊਟਰ ਤੋਂ ਕਿਹੜੀ ਕੰਟਰੀ ਤੋਂ ਜਾਂ ਕਿਹੜੇ ਸਟੇਟ ਤੋਂ ਕਿਹੜੇ ਸ਼ਹਿਰ ਤੋਂ ਇਹ ਈਮੇਲ origin ਹੋਈ ਹੈ ਫਿਰ ਉਹ IP ਤੋਂ ਅਸੀਂ ਅੱਗੇ ਵੈਰੀਫਾਈ ਕਰਾਂਗੇ ਕਿ ਜਿਹੜੇ ਡਿਵਾਈਸ ਤੋਂ ਜਾਂ ਕੰਪਿਊਟਰ ਤੋਂ ਈਮੇਲ ਆਈ ਹੈ ਉਹਦੀ ਮਾਲਕੀ ਕਿਸ ਦੇ ਨਾਮ ਤੇ ਹੈਗੀ ਹੈ ਤੇ ਉਹਦੇ ਤੇ ਅੱਗੇ ਸੰਗਠਨ ਦਾ ਕੋਈ ਨਾਮ ਆਇਆ ਸੰਗਠਨ ਦਾ ਕੋਈ ਨਾਮ ਆਇਆ ਕਿਹੜੀ ਸੰਗਠਨ ਵੱਲੋਂ ਨਹੀਂ ਇਹੋ ਜੀ ਕੋਈ ਸੰਗਠਨ ਨਹੀਂ ਜੀ ਅਜੇ ਤੱਕ ਇੱਥੇ ਆਪਾਂ ਆਪ ਹੀ ਸਾਰੇ ਖੜੇ ਨੇ ਤੇ ਕਿਸੇ ਕੋਈ ਸੰਗਠਨ ਦੀ ਵਾਲੀ ਕੋਈ ਇਹੋ ਜੀ ਗੱਲ ਸਰ ਅਬਰੋਡ ਦੇ ਸਕੂਲ ਜਿਹੜਾ ਹੈਗਾ ਸਕਾਲਰ ਫੀਲਡ ਤੋਂ ਬੱਚੇ ਖਾਲੀ ਚਾਹ ਦੋਸਰੀ ਮੇਲ ਆਈ ਹੈ ਇਹ ਵੀ ਸਕੂਲ ਨਿਕਲਦਾਈ ਵਾਰੀ ਜਦੋਂ ਕਿਸੇ ਇੱਕ ਸਕੂਲ 'ਚ ਮੇਲ ਆਂਦੀ ਆ ਤੇ ਬਾਕੀ ਸਕੂਲ ਐਜ਼ ਆ ਮੈਟਰ ਆਫ ਪ੍ਰੀਕਾਸ਼ਨ ਆਪਣੇ ਆਪ ਕਿਉਂਕਿ ਵੈਸੇ ਵੀ ਵਿੰਟਰਸ ਵੀ ਚੱਲ ਰਹੇ ਆ ਤੇ ਉਹਨਾਂ ਨੂੰ ਐਜ਼ ਆ ਮੈਟਰ ਆਫ ਪ੍ਰੀਕਾਸ਼ਨ ਉਹਨਾਂ ਨੇ ਕਰਾਇਆ ਹੋਣਾ ਬਟ ਆਫੀਸ਼ੀਅਲੀ ਜਿਹੜੀ ਇੰਟੀਮੇਸ਼ਨ ਰਾਨ ਇੰਪਰਟ